ਹਰਾਜਾਂ ਵਾਲਾ ਜੀਤ ਆ ਰੈਂਪੇ ਦਾ ਕਹਿੰਦੇ ਸਾਥੀ ਖਿਡਾਰੀ ਆਸਟ੍ਰੇਲੀਆ ਚੋਂ ਆਇਆ ਹੋਇਆ ਹੈ। ਇੱਥੇ ਹਨੀ ਆਸਟ੍ਰੇਲੀਆ ਤੇ ਸੁਖਰਾਜ ਫੌਜੀ ਹੋਣੀ ਰਹਿੰਦੇ ਆ। ਸਾਡਾ ਛੋਟਾ ਵੀਰ ਪੁੱਜਿਆ ਹੋਇਆ ਹੈ। ਮਾਣ ਹੁੰਦਾ ਭਰਾਵਾਂ ਨੂੰ, ਇਹਨਾਂ ਗਰਾਊਂਡਾਂ 'ਚ ਖੇਡ ਖੇਡ ਕੇ ਕਹਿੰਦੇ ਬੱਲੇ ਬੱਲੇ ਕਰਾਈ ਹੈ। ਹਰਾਜਾਂ ਵਾਲਾ ਜੀਤ ਛੋਟਾ ਭਰਾ ਪੁੱਜਿਆ ਹੋਇਆ ਹੈ। ਭਰਾ ਤੇਰਾ ਗਹਿ ਗੱਡਵਾ ਧੰਨਵਾਦ ਝੋਟਿਆ ਕੀਤਾ ਜਾ ਰਿਹਾ ਹੈ। ਮਾਰੀਏ ਵਿਸਲ ਤੇ ਕਰਾਈਏ ਮੈਚ ਸ਼ੁਰੂ। ਆ ਪੜਾਕੇ ਪੈਣੇ ਆ ਗੁਰਪ੍ਰੀਤ ਸਿੰਘ, ਆ ਮੈਚ ਕਾਹਦਾ ਹੋਣਾ? ਐਨ ਅੱਗ ਹੀ ਨਿਕਲੂ ਮੇਰੇ ਮਿੱਤਰੋ। ਆ ਆ ਗਿਆ ਸਾਡਾ ਰਿੰਪੇ ਹਰਾਜ ਦਾ ਸਾਥੀ ਖਿਡਾਰੀ ਜੀਤ ਹਰਾਜਾਂ ਵਾਲਾ ਝੋਟਾ ਸਾਡਾ ਆਇਆ ਹੈ। ਵਾਹਿਗੁਰੂ ਹੋਰ ਤਰੱਕੀਆਂ ਦੇਵੇ ਤੇ ਇਸੇ ਤਰ੍ਹਾਂ ਕਾਰੋਬਾਰ ਚੱਲਦੇ ਰਹਿਣ। ਇਹ ਪੰਜਾਬੀਆਂ ਦੀ ਮਾਂ ਖੇਡ ਕਬੱਡੀ ਦੇ ਵੱਡੇ ਮੱਲ ਹੈ। ਤੇ ਆਓ ਮੈਚ ਸ਼ੁਰੂ ਕਰੀਏ। ਜੀਤ ਸਿਆਂ, ਮਿਲਦੇ ਆ, ਕਰਦੇ ਆ ਖੁੱਲ੍ਹ ਕੇ ਗੱਲਾਂ ਬਾਤਾਂ ਇਸ ਤੋਂ ਬਾਅਦ। ਮੈਚ ਸ਼ੁਰੂ ਹੋਣ ਜਾ ਰਿਹਾ ਹੈ।
ਲਓ, ਚੋਟੀ ਦਾ ਮੈਚ ਜਿਹੜਾ ਸ਼ੁਰੂ ਹੋਣ ਜਾ ਰਿਹਾ ਖੇਡ ਮੈਦਾਨ ਦੇ ਵਿੱਚ ਦੋਨਾਂ ਟੀਮਾਂ ਦੇ ਦਰਮਿਆਨ ਮੇਰੇ ਮਿੱਤਰੋ। ਲਓ, ਇਹ ਪਹਿਲਾ ਸੈਮੀਫਾਈਨਲ ਮੈਚ। ਇਸ ਸਮੇਂ ਇੱਕ ਪਾਸੇ ਕੌਂਕਿਆਂ ਦੀ ਟੀਮ ਹੈ।